ਕਹਾਣੀ ਅੱਜ ਦੀ ਤੇ ਗੱਲ ਦਿਲਾਂ ਦੀ। 14 ਮਾਰਚ ਨੂੰ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਮਿੱਠੜੇ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਇੱਕ ਵਾਰੀ ਆਪਣੇ ਸਕੂਲ ਵਾਲਾ ਪਿਆਰ ਚੇਤੇ ਆ ਜਾਏਗਾ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਆਪਣੇ ਸਕੂਲ ਵਾਲੇ ਦਿਨ ਚੇਤੇ ਆ ਜਾਣਗੇ। ਜੀ ਹਾਂ, 14 ਮਾਰਚ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਮਿੱਠੜੇ, ਜਿਸ ਨੂੰ ਅੰਬਰਦੀਪ ਸਿੰਘ ਵੱਲੋਂ ਡਾਇਰੈਕਟ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਹੀ ਇਸ ਫਿਲਮ ਨੂੰ ਲਿਖਿਆ ਗਿਆ ਹੈ। ਫਿਲਮ ਵਿੱਚ ਮੁੱਖ ਕਿਰਦਾਰ ਵਿੱਚ ਤਾਨਿਆ, ਰੂਪੀ ਗਿੱਲ ਤੇ ਲਕਸ਼ਜੀਤ ਸਿੰਘ ਨੂੰ ਦੇਖਿਆ ਜਾਵੇਗਾ। ਫਿਲਮ ਦਾ ਟ੍ਰੇਲਰ ਹਾਲ ਹੀ ਵਿੱਚ ਰਿਲੀਜ਼ ਕੀਤਾ ਗਿਆ ਹੈ, ਜਿਸ ਨੂੰ ਲੋਕਾਂ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਟ੍ਰੇਲਰ ਵਿੱਚ ਕੀ ਕੀ ਖਾਸ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਮਿੱਠੜੇ ਫਿਲਮ ਦਾ ਟ੍ਰੇਲਰ ਹਾਲ ਹੀ ਵਿੱਚ ਰਿਲੀਜ਼ ਕੀਤਾ ਗਿਆ ਹੈ। ਇਸ ਫਿਲਮ ਵਿੱਚ ਸਕੂਲ ਪੜ੍ਹਦੇ ਮੁੰਡੇ ਕੁੜੀਆਂ ਦੀ ਲਵ ਸਟੋਰੀ ਦਿਖਾਈ ਗਈ ਹੈ, ਜਿਸ ਨੂੰ ਅੰਬਰਦੀਪ ਸਿੰਘ ਵੱਲੋਂ ਡਾਇਰੈਕਟ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਇਸ ਫਿਲਮ ਨੂੰ ਲਿਖਿਆ ਗਿਆ ਹੈ। ਇਸ ਫਿਲਮ ਨੂੰ ਦੇਖ ਕੇ ਸਭ ਨੂੰ ਆਪਣੇ ਸਕੂਲ ਵਾਲੇ ਦਿਨ ਚੇਤੇ ਆ ਜਾਣਗੇ, ਆਪਣੇ ਸਕੂਲ ਵਾਲੀ ਲਵ ਸਟੋਰੀ ਯਾਦ ਆ ਜਾਵੇਗੀ। ਫਿਲਮ ਵਿੱਚ ਇੱਕ ਲਵ ਟ੍ਰਾਇੰਗਲ ਦੇਖਣ ਨੂੰ ਮਿਲੇਗਾ ਤੇ ਨਾਲ ਹੀ ਇੱਕ ਅਜਿਹੀ ਪੰਜਾਬ ਦੀ ਝਲਕ ਵੀ ਦਿਖਾਈ ਗਈ ਹੈ, ਜਿਸ ਨੂੰ ਦੇਖ ਕੇ ਤੁਹਾਨੂੰ ਸ਼ੇਰੇ ਪੰਜਾਬ ਦੀ ਯਾਦ ਆ ਜਾਵੇਗੀ। ਅੰਬਰਦੀਪ ਭਾਵੇਂ ਰਾਈਟਰ ਹੋਵੇ ਜਾਂ ਭਾਵੇਂ ਡਾਇਰੈਕਟਰ ਹੋਵੇ, ਉਹਨਾਂ ਵੱਲੋਂ ਪੰਜਾਬੀ ਇੰਡਸਟਰੀ ਦੀ ਝੋਲੀ ਨਵੀਂ ਤੋਂ ਨਵੀਂ ਫਿਲਮਾਂ ਪਾਈਆਂ ਜਾਂਦੀਆਂ ਹਨ ਤੇ ਹੁਣ ਮਿੱਠੜੇ ਦੇ ਰੂਪ ਵਿੱਚ ਉਹਨਾਂ ਵੱਲੋਂ ਪੰਜਾਬੀ ਇੰਡਸਟਰੀ ਨੂੰ ਇੱਕ ਨਵੀਂ ਫਿਲਮ ਦਿੱਤੀ ਗਈ ਹੈ। ਸਕੂਲ ਦੀ ਲਵ ਸਟੋਰੀ ਇਸ ਫਿਲਮ ਵਿੱਚ ਦਿਖਾਈ ਗਈ ਹੈ ਕਿ ਕਿਵੇਂ ਪਹਿਲੇ ਮੁੰਡੇ ਨੂੰ ਸਕੂਲ ਦੀ ਵਿਦਿਆਰਥਣ ਨਾਲ ਪਿਆਰ ਹੋ ਜਾਂਦਾ ਹੈ ਤੇ ਫਿਰ ਉਸੀ ਸਕੂਲ ਦੀ ਅਧਿਆਪਕਾ ਨਾਲ ਉਸਨੂੰ ਪਿਆਰ ਹੋ ਜਾਂਦਾ ਹੈ। ਹੁਣ ਇਹ ਤਾਂ 14 ਮਾਰਚ ਨੂੰ ਹੀ ਦੇਖਣ ਨੂੰ ਮਿਲੇਗਾ ਕਿ ਮੁੰਡੇ ਵੱਲੋਂ ਕਿਸ ਨੂੰ ਚੁਣਿਆ ਜਾਂਦਾ ਹੈ। ਫਿਲਮ ਵਿੱਚ ਦਿਲਾਂ ਦੀ ਗੱਲ ਵੀ ਕੀਤੀ ਗਈ ਹੈ ਤੇ ਨਾਲ ਹੀ ਫਿਲਮ ਵਿੱਚ ਇੱਕ ਬਹੁਤ ਹੀ ਪਿਆਰੀ ਲਵ ਸਟੋਰੀ ਅਤੇ ਕਾਮੇਡੀ ਵੀ ਦੇਖਣ ਨੂੰ ਮਿਲੇਗੀ। ਫਿਲਮ ਵਿੱਚ ਕੁਝ ਖਾਸ ਮੁੱਦੇ ਵੀ ਦੇਖਣ ਨੂੰ ਮਿਲਣਗੇ। ਟ੍ਰੇਲਰ ਨੂੰ ਖੂਬ ਪਸੰਦ ਕੀਤਾ ਜਾ ਰਿਹਾ ਹੈ। ਜੇ ਫਿਲਮ ਦੇ ਡਾਇਲੌਗਸ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਵੀ ਲੋਕਾਂ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਤਾਨਿਆ, ਰੂਪੀ ਗਿੱਲ ਦੀ ਨੋਕ-ਝੋਕ ਤੇ ਤਕਰਾਰ ਵੀ ਦੇਖਣ ਨੂੰ ਮਿਲੇਗੀ। ਫਿਲਮ ਵਿੱਚ ਤਾਨਿਆ, ਰੂਪੀ ਗਿੱਲ ਤੇ ਲਕਸ਼ਜੀਤ ਸਿੰਘ ਨੂੰ ਮੁੱਖ ਕਿਰਦਾਰ ਵਿੱਚ ਦੇਖਿਆ ਜਾਵੇਗਾ। ਇਸ ਦੇ ਨਾਲ ਹੀ ਨਿਰਮਲ ਰਿਸ਼ੀ, BN Sharma, Gurpreet Bhangu, ਸੁੱਖੀ ਚਾਹਲ, ਮਿੰਟੂ ਕਾਪਾ ਤੇ ਹੋਰ ਕਈ ਮੰਝੇ ਹੋਏ ਕਲਾਕਾਰ ਵੀ ਨਜ਼ਰ ਆਉਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਇੰਡਸਟਰੀ ਨੂੰ ਇਸ ਫਿਲਮ ਰਾਹੀਂ ਇੱਕ ਨਵਾਂ ਹੀਰਾ ਵੀ ਮਿਲਣ ਜਾ ਰਿਹਾ ਹੈ ਲਕਸ਼ ਦੁਲੇ ਦੇ ਰੂਪ ਵਿੱਚ। ਜੇਕਰ ਫਿਲਮ ਵਿੱਚ ਲਕਸ਼ਜੀਤ ਸਿੰਘ ਦੀ ਐਕਟਿੰਗ ਦੇਖੀ ਜਾਵੇ ਤਾਂ ਇਹ ਤੁਸੀਂ ਕਹਿ ਹੀ ਨਹੀਂ ਸਕਦੇ ਕਿ ਇਹ ਲਕਸ਼ਜੀਤ ਦੀ ਪਹਿਲੀ ਫਿਲਮ ਹੈ। ਫਿਲਮ ਦੇ ਜੇ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਐਮੀ ਵਿਰਕ ਵੱਲੋਂ ਇਸ ਫਿਲਮ ਦਾ ਇੱਕ ਗੀਤ ਗਾਇਆ ਗਿਆ ਹੈ, ਜਿਸ ਨੂੰ ਲੋਕਾਂ ਵੱਲੋਂ ਖੂਬ ਪਸੰਦ ਵੀ ਕੀਤਾ ਜਾ ਰਿਹਾ ਹੈ। ਇਸ ਫਿਲਮ ਨੂੰ ਅੰਬਰਦੀਪ ਵੱਲੋਂ ਲਿਖਿਆ ਤੇ ਡਾਇਰੈਕਟ ਕੀਤਾ ਗਿਆ ਹੈ। 14 ਮਾਰਚ ਨੂੰ ਇਹ ਫਿਲਮ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਕਹਾਣੀ ਅੱਜ ਦੀ ਤੇ ਗੱਲ ਦਿਲਾਂ ਦੀ। 14 ਮਾਰਚ ਨੂੰ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਮਿੱਠੜੇ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਇੱਕ ਵਾਰੀ ਆਪਣੇ ਸਕੂਲ ਵਾਲਾ ਪਿਆਰ ਚੇਤੇ ਆ ਜਾਏਗਾ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਆਪਣੇ ਸਕੂਲ ਵਾਲੇ ਦਿਨ ਚੇਤੇ ਆ ਜਾਣਗੇ। ਜੀ ਹਾਂ, 14 ਮਾਰਚ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਮਿੱਠੜੇ, ਜਿਸ ਨੂੰ ਅੰਬਰਦੀਪ ਸਿੰਘ ਵੱਲੋਂ ਡਾਇਰੈਕਟ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਹੀ ਇਸ ਫਿਲਮ ਨੂੰ ਲਿਖਿਆ ਗਿਆ ਹੈ। ਫਿਲਮ ਵਿੱਚ ਮੁੱਖ ਕਿਰਦਾਰ ਵਿੱਚ ਤਾਨਿਆ, ਰੂਪੀ ਗਿੱਲ ਤੇ ਲਕਸ਼ਜੀਤ ਸਿੰਘ ਨੂੰ ਦੇਖਿਆ ਜਾਵੇਗਾ। ਫਿਲਮ ਦਾ ਟ੍ਰੇਲਰ ਹਾਲ ਹੀ ਵਿੱਚ ਰਿਲੀਜ਼ ਕੀਤਾ ਗਿਆ ਹੈ, ਜਿਸ ਨੂੰ ਲੋਕਾਂ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਟ੍ਰੇਲਰ ਵਿੱਚ ਕੀ ਕੀ ਖਾਸ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਮਿੱਠੜੇ ਫਿਲਮ ਦਾ ਟ੍ਰੇਲਰ ਹਾਲ ਹੀ ਵਿੱਚ ਰਿਲੀਜ਼ ਕੀਤਾ ਗਿਆ ਹੈ। ਇਸ ਫਿਲਮ ਵਿੱਚ ਸਕੂਲ ਪੜ੍ਹਦੇ ਮੁੰਡੇ ਕੁੜੀਆਂ ਦੀ ਲਵ ਸਟੋਰੀ ਦਿਖਾਈ ਗਈ ਹੈ, ਜਿਸ ਨੂੰ ਅੰਬਰਦੀਪ ਸਿੰਘ ਵੱਲੋਂ ਡਾਇਰੈਕਟ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਇਸ ਫਿਲਮ ਨੂੰ ਲਿਖਿਆ ਗਿਆ ਹੈ। ਇਸ ਫਿਲਮ ਨੂੰ ਦੇਖ ਕੇ ਸਭ ਨੂੰ ਆਪਣੇ ਸਕੂਲ ਵਾਲੇ ਦਿਨ ਚੇਤੇ ਆ ਜਾਣਗੇ, ਆਪਣੇ ਸਕੂਲ ਵਾਲੀ ਲਵ ਸਟੋਰੀ ਯਾਦ ਆ ਜਾਵੇਗੀ। ਫਿਲਮ ਵਿੱਚ ਇੱਕ ਲਵ ਟ੍ਰਾਇੰਗਲ ਦੇਖਣ ਨੂੰ ਮਿਲੇਗਾ ਤੇ ਨਾਲ ਇੱਕ ਅਜਿਹੀ ਪੰਜਾਬ ਦੀ ਝਲਕ ਵੀ ਦਿਖਾਈ ਗਈ ਹੈ, ਜਿਸ ਨੂੰ ਦੇਖ ਕੇ ਤੁਹਾਨੂੰ ਸ਼ੇਰੇ ਪੰਜਾਬ ਦੀ ਯਾਦ ਆ ਜਾਵੇਗੀ। ਅੰਬਰਦੀਪ ਭਾਵੇਂ ਰਾਈਟਰ ਹੋਵੇ ਜਾਂ ਭਾਵੇਂ ਡਾਇਰੈਕਟਰ ਹੋਵੇ, ਉਹਨਾਂ ਵੱਲੋਂ ਪੰਜਾਬੀ ਇੰਡਸਟਰੀ ਦੀ ਝੋਲੀ ਨਵੀਂ ਤੋਂ ਨਵੀਂ ਫਿਲਮਾਂ ਪਾਈਆਂ ਜਾਂਦੀਆਂ ਹਨ ਤੇ ਹੁਣ ਮਿੱਠੜੇ ਦੇ ਰੂਪ ਵਿੱਚ ਉਹਨਾਂ ਵੱਲੋਂ ਪੰਜਾਬੀ ਇੰਡਸਟਰੀ ਨੂੰ ਇੱਕ ਨਵੀਂ ਫਿਲਮ ਦਿੱਤੀ ਗਈ ਹੈ। ਸਕੂਲ ਦੀ ਲਵ ਸਟੋਰੀ ਇਸ ਫਿਲਮ ਵਿੱਚ ਦਿਖਾਈ ਗਈ ਹੈ ਕਿ ਕਿਵੇਂ ਪਹਿਲੇ ਮੁੰਡੇ ਨੂੰ ਸਕੂਲ ਦੀ ਵਿਦਿਆਰਥਣ ਨਾਲ ਪਿਆਰ ਹੋ ਜਾਂਦਾ ਹੈ ਤੇ ਫਿਰ ਉਸੀ ਸਕੂਲ ਦੀ ਅਧਿਆਪਕਾ ਨਾਲ ਉਸਨੂੰ ਪਿਆਰ ਹੋ ਜਾਂਦਾ ਹੈ। ਹੁਣ ਇਹ ਤਾਂ 14 ਮਾਰਚ ਨੂੰ ਹੀ ਦੇਖਣ ਨੂੰ ਮਿਲੇਗਾ ਕਿ ਮੁੰਡੇ ਵੱਲੋਂ ਕਿਸ ਨੂੰ ਚੁਣਿਆ ਜਾਂਦਾ ਹੈ। ਫਿਲਮ ਵਿੱਚ ਦਿਲਾਂ ਦੀ ਗੱਲ ਵੀ ਕੀਤੀ ਗਈ ਹੈ ਤੇ ਨਾਲ ਹੀ ਫਿਲਮ ਵਿੱਚ ਇੱਕ ਬਹੁਤ ਹੀ ਪਿਆਰੀ ਲਵ ਸਟੋਰੀ ਅਤੇ ਕਾਮੇਡੀ ਵੀ ਦੇਖਣ ਨੂੰ ਮਿਲੇਗੀ। ਫਿਲਮ ਵਿੱਚ ਕੁਝ ਖਾਸ ਮੁੱਦੇ ਵੀ ਦੇਖਣ ਨੂੰ ਮਿਲਣਗੇ। ਟ੍ਰੇਲਰ ਨੂੰ ਖੂਬ ਪਸੰਦ ਕੀਤਾ ਜਾ ਰਿਹਾ ਹੈ। ਜੇ ਫਿਲਮ ਦੇ ਡਾਇਲੌਗਸ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਵੀ ਲੋਕਾਂ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਤਾਨਿਆ, ਰੂਪੀ ਗਿੱਲ ਦੀ ਨੋਕ-ਝੋਕ ਤੇ ਤਕਰਾਰ ਵੀ ਦੇਖਣ ਨੂੰ ਮਿਲੇਗੀ। ਫਿਲਮ ਵਿੱਚ ਤਾਨਿਆ, ਰੂਪੀ ਗਿੱਲ ਤੇ ਲਕਸ਼ਜੀਤ ਸਿੰਘ ਨੂੰ ਮੁੱਖ ਕਿਰਦਾਰ ਵਿੱਚ ਦੇਖਿਆ ਜਾਵੇਗਾ। ਇਸ ਦੇ ਨਾਲ ਹੀ ਨਿਰਮਲ ਰਿਸ਼ੀ, BN Sharma, Gurpreet Bhangu, ਸੁੱਖੀ ਚਾਹਲ, ਮਿੰਟੂ ਕਾਪਾ ਤੇ ਹੋਰ ਕਈ ਮੰਝੇ ਹੋਏ ਕਲਾਕਾਰ ਵੀ ਨਜ਼ਰ ਆਉਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਇੰਡਸਟਰੀ ਨੂੰ ਇਸ ਫਿਲਮ ਰਾਹੀਂ ਇੱਕ ਨਵਾਂ ਹੀਰਾ ਵੀ ਮਿਲਣ ਜਾ ਰਿਹਾ ਹੈ ਲਕਸ਼ ਦੁਲੇ ਦੇ ਰੂਪ ਵਿੱਚ। ਜੇਕਰ ਫਿਲਮ ਵਿੱਚ ਲਕਸ਼ਜੀਤ ਸਿੰਘ ਦੀ ਐਕਟਿੰਗ ਦੇਖੀ ਜਾਵੇ ਤਾਂ ਇਹ ਤੁਸੀਂ ਕਹਿ ਹੀ ਨਹੀਂ ਸਕਦੇ ਕਿ ਇਹ ਲਕਸ਼ਜੀਤ ਦੀ ਪਹਿਲੀ ਫਿਲਮ ਹੈ। ਫਿਲਮ ਦੇ ਜੇ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਐਮੀ ਵਿਰਕ ਵੱਲੋਂ ਇਸ ਫਿਲਮ ਦਾ ਇੱਕ ਗੀਤ ਗਾਇਆ ਗਿਆ ਹੈ, ਜਿਸ ਨੂੰ ਲੋਕਾਂ ਵੱਲੋਂ ਖੂਬ ਪਸੰਦ ਵੀ ਕੀਤਾ ਜਾ ਰਿਹਾ ਹੈ। ਇਸ ਫਿਲਮ ਨੂੰ ਅੰਬਰਦੀਪ ਵੱਲੋਂ ਲਿਖਿਆ ਤੇ ਡਾਇਰੈਕਟ ਕੀਤਾ ਗਿਆ ਹੈ। 14 ਮਾਰਚ ਨੂੰ ਇਹ ਫਿਲਮ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ।